ਤਿੰਨ ਟਨਲ ਪਾਰ ਕਰਕੇ ਆਇਆ। ਟਨਲ ਕਹਦੇ ਸਬਸਕ੍ਰਾਈਬ ਕਰ ਦੋ, ਕਹਦੇ ਕਰ ਦੇਣਗੇ। ਹਾਂਜੀ ਗਾਇਸ, ਤੇ ਅਸੀਂ ਐ ਨਹੀਂ ਪਤਾ ਕਿੱਥੇ ਪਹੁੰਚੇ ਆ, ਤੇ ਅਸੀਂ ਤਿੰਨ ਟਨਲ ਪਾਰ ਕਰਕੇ ਆਇਆ।
ਜਿੱਕੀ ਮਰਜ਼ੀ ਖਿੱਚ ਲੈ ਜਾਣੀ
ਟਨਲ ਲੰਬੇ ਹੀ ਬਹੁਤ ਸੀ, ਇੱਕ ਤਾਂ ਬੜਾ ਲੰਬਾ ਸੀ। ਵਿਊ ਮੈਂ ਕਹਿਣਾ ਇੰਨਾ ਘੈਂਟ ਆਇਆ, ਤੁਸੀਂ ਆ ਬਲੌਗ ਵਿੱਚ ਦੇਖ ਹੀ ਲਿਆ ਜਾਵੇ ਕਿ ਬਾਹਲਾ ਘੈਂਟ ਆਇਆ ਵਿਊ ਕਿ ਨਹੀਂ, ਠੀਕ ਹੈ ਕਿ ਨਹੀਂ?
ਰਹਿਣਾ ਮੈਂ ਠੀਕ ਆ ਬਾਈ, ਇਧਰੋਂ ਛੱਡਾਂ ਕੰਨ ਤੇ ਹੁਣ
ਆਪਣੀ ਇੱਥੇ ਫੋਟੋ ਖਿੱਚੀ ਆ ਤੇ ਢਾਬੇ ਤੇ ਰੁਕਿਆ, ਚਾਹ ਚੂ ਪੀ ਲਈ, ਚਾਹ ਚੂ ਅਸੀਂ ਪੀ ਲਈ।
ਉਹ ਉਹਦੀ ਮੇਰੇ ਲਵੇ ਤੇ ਆਇਆ ਯਾਰ।
ਕੀ ਹੋ ਗਿਆ?
ਕੁਛ ਨਹੀਂ ਹੋਇਆ ਤਾਂ ਕੁਛ ਨਹੀਂ, ਖਿੱਚਾਂਗੇ ਇੱਥੇ ਹੈ ਨਹੀਂ ਗਾ ਲੋਕੇਸ਼ਨ ਚੱਜ ਦੀ।
ਫੋਟੋ ਫੋਟੋ ਖਿੱਚਣ ਆ। ਦੇਖੋ ਲੋਕੇਸ਼ਨ ਹੀ ਨਹੀਂ ਹੈ ਨਾ ਇੰਨੀ ਹਲੇ।
ਹਾਂ, ਪਹੁੰਚੇ ਨਹੀਂ ਆਏ ਆਪਾਂ ਉਹ ਚੀਜ਼ 'ਚ।
ਆ ਦੇਖੋ ਬੱਦਲ ਬੱਦਲ ਪੂਰੇ। ਹਲੇ ਉਹ ਚੀਜ਼ ਚ ਪਹੁੰਚਣੀ ਜਿੱਥੇ ਤੁਹਾਨੂੰ ਲੋਕੇਸ਼ਨ ਦਿਖਾਵਾਂਗੇ। ਤੁਸੀਂ ਆ ਨੀਚੇ ਵਿਊ ਚੈੱਕ ਕਰ ਲਓ, ਦੇਖੋ ਤੁਸੀਂ ਪਿੱਛੇ ਕਿਵੇਂ ਦਾ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਧੀਆਂ ਪਹਾੜੀਆਂ ਪਹੂੜੀਆਂ ਮੇ ਖਤਰਾ ਵੀ ਆ, ਤੇ ਸਾਨੂੰ ਇੰਨਾ ਪਤਾ ਨਹੀਂ ਸੀ, ਮੀਂਹ ਮੂੰਹ ਪੂਰੇ ਪਏ ਹੋਏ ਨੇ, ਇੰਨਾ ਪਤਾ ਨਹੀਂ ਹੈਗਾ ਸੀ। ਤੇ ਦੇਖੋ ਚੈੱਕ ਕਰੋ ਕਿੰਨਾ ਘੈਂਟ ਵਿਊ ਆਉਂਦਾ ਹੈਗਾ। ਦੇਖੋ ਕੋਈ ਉਹ ਦੇਖੋ, ਉਹ ਆ ਪੁਲ ਜਿਹਾ ਲੰਘਦੇ ਜਦੋਂ ਡਰ ਬਹੁਤ ਲੱਗਦਾ ਹੈਗਾ। ਸਾਡੇ ਬਾਂਦਰ ਪੈ ਚੱਲਿਆ ਸੀ ਪਿੱਛੇ ਇੱਕ ਪੁਲ ਜੇ ਤੋਂ ਲੰਘਿਆ ਸੀ ਪਿੱਛੋਂ।
ਆ ਫੜੀ ਯਾਰ। ਹਾਂ, ਆਪਾਂ ਉਹ ਪੁਲ ਪਾਰ ਕਰਾਂਗੇ ਹੁਣ।
ਹੁਣ ਕਰਾਂਗੇ ਨਾ ਪੁਲ ਇੱਕ, ਪਹਿਲਾਂ ਪਿੱਛੇ ਲੰਘ ਕੇ ਆਏ, ਉਹ ਚ ਬਾਂਦਰ ਜਿਹਾ ਪੈ ਜਾਣੇ ਸਾਡੇ ਪਿੱਛੇ। ਅਸੀਂ ਹੁਣ ਪੀਣ ਲੱਗੇ ਹਾਂ ਚਾਹ, ਇੱਥੇ ਹੋਟਲ ਤੇ ਰੁਕੇ ਸੀ, ਨਾਲੇ ਖਿੱਚੀਆਂ ਫੋਟੋਆਂ ਫੋਟੋਆਂ ਸਾਨੇ। ਚਾਹ ਵੀ ਪੂਰੀ ਸਿਰਾ ਬਣਾਈ ਆ ਪਤੰਦਰਾਂ ਨੇ, ਪੱਤੀ ਪੁੱਤੀ ਠੋਕਤੀ, ਨਾਲ ਓਰੀਓ ਬਿਸਕੁਟ।
ਬਿਸਕੁਟ ਨਾਲ ਇੰਜੋਏ।
ਓਰੀਓ ਬਿਸਕੁਟ ਜਿਹੜਾ ਕਿ ਬਹੁਤ ਘੈਂਟ ਹੁੰਦੇ ਨੇ, ਕਿਉਂ ਵੀ ਦਿੱਲੀ ਵਾਲੇ। ਹਾਂਜੀ, ਜਦੋਂ ਯਾਰ ਆਉਂਦੇ ਹੁੰਦੇ ਹੋ ਮੋਟਰਸਾਈਕਲ ਦਾ ਕੰਮ ਕੁੰਮ ਕਰਾ ਲਿਆ ਕਰੋ। ਅਸੀਂ ਕੰਮ ਤਾਂ ਕਰਾਇਆ ਸੀ ਮੋਟਰਸਾਈਕਲ ਦਾ, ਪਰ ਖੜ ਗਿਆ, ਰੇਸ ਹੀ ਛੱਡ ਗਿਆ ਇੱਕੋ ਲਖਤੀ। ਹੁਣ ਇਹਨੂੰ ਦੇਖੀ ਜਾਂਦੇ ਆ, ਬੈਟਰੀ ਮੂਟਰੀ ਦੀ ਦਿੱਕਤ ਆ।
ਰੇਸ ਹੀ ਛੱਡ ਗਿਆ।
ਆ ਬੈਟਰੀ ਖੋਲ ਕੇ ਦੇਖੀ ਆ ਹੁਣ, ਬਸ ਇਹੀ ਦਿੱਕਤਾਂ ਹੋ ਜਾਂਦੀਆਂ ਨੇ। ਹੁਣ ਇੱਥੇ ਖੜੇ ਆ ਹੁਣ ਮੰਡੀ ਗੁਰਦੁਆਰਾ ਉਰੋਂ ਮੰਡੀ ਕੋ ਕਿੰਨੇ ਕੁ ਕਿਲੋਮੀਟਰ ਦੱਸੋ?
4-5 ਕਿਲੋਮੀਟਰ ਰਹਿ ਗਿਆ ਇੱਥੋਂ।
4-5 ਕਿਲੋਮੀਟਰ ਰਹਿ ਗਏ। ਹੁਣ ਆਹ ਵਿਚਾਲੇ ਖੜੇ ਆ, ਮਤਲਬ ਨਾ ਇੱਧਰ ਜਾਣ ਜੋਗੇ ਨਾ ਇੱਧਰ ਜਾਣ ਲੱਗੇ।
ਨਾ ਉੱਧਰ ਜਾਣ ਜੋਗੇ, ਵਿਚਾਲੇ ਜੇ
ਉਹ ਵਿਚਾਲੇ ਉਹ ਦੇਖੋ ਉਧਰ ਟਨਲ ਆ ਗਿਆ, ਗੁਫਾ ਜੀ ਸੁਰੰਗ ਹੀ ਆ ਗਈ। ਹੁਣ ਉਹ ਵੀ ਸੁਰੰਗ ਹੀ ਨਹੀਂ ਪਤਾ ਕਿੱਡੀ ਲੰਬੀ ਆ ਕਿੱਡੀ ਨਹੀਂ।
ਸੱਤ ਹੈ।
ਭੈਣ ਦੇ ਯਾਰ ਨੇ ਕਿ
ਉਹਦੇ ਮਿਸਤਰੀ ਵੀ ਭੈਣ ਦੇ ਖਸਮ ਦੂਜੇ ਨੇ ਪੈਸੇ ਦੇ।
ਆ ਮੁੰਡੇ ਉਹ ਮੋਟਰਸਾਈਕਲ ਨੂੰ ਧੱਕਾ ਲਾਈ ਜਾਂਦੇ ਨੇ। ਹੋਇਆ ਨਹੀਂ, ਬੜੀ ਮੁਸ਼ਕਿਲ ਨਾਲ ਇਹਦੀ ਤਾਂ।
ਉਹਦਾ ਉੱਠ ਖੜੂ ਇਹਦਾ ਚੱਲ ਫੇਰ ਮੇਰੇ ਵਾਲਾ ਵੀ ਚੱਲਦਾ।
ਹੁਣ ਇਹਦੀ ਬੈਟਰੀ ਧਰ ਕੇ, ਇਹਦੀ ਬੈਟਰੀ ਹੁਣ ਇਹਦੇ 'ਚ ਧਰ ਕੇ ਦੇਖਾਂਗੇ ਅਸੀਂ ਹੁਣ।
ਲਾ ਕੇ ਦੇਖ ਲਿਆ।
ਹਾਂਜੀ, ਅਸੀਂ ਹੁਣ ਸਾਡੇ ਵਾਲੀ ਦੀ ਬੈਟਰੀ, ਸਾਡੇ ਮੋਟਰਸਾਈਕਲ ਦੀ ਬੈਟਰੀ ਆਹ ਮੋਟਰਸਾਈਕਲ ਚਲਾ ਕੇ ਦੇਖਦੇ ਹਾਂ। ਉੱਥੇ ਦੁਕਾਨ ਆਊਗੀ, ਫਿਰ ਅਸੀਂ ਇਹਨੂੰ ਕਰਾਂਗੇ, ਦਿਖਾਵਾਂਗੇ ਮੋਟਰਸਾਈਕਲ ਨੂੰ। ਹੁਣ ਬੈਟਰੀ ਇਹਦੇ 'ਚ ਧਰਦੇ ਹਾਂ ਅਸੀਂ।
ਓਏ ਹੋ ਜੂ।
ਤੇ ਚਲੋ ਬਾਕੀ ਹੁਣ ਮੋਬਾਈਲ ਮੈਂ ਕਰਦਾ ਬੰਦ ਮਾੜਾ ਜਿਹਾ, ਫੇਰ ਹੀ ਤੁਹਾਨੂੰ ਦਿਖਾਵਾਂਗੇ ਕਿ ਕੀ ਗੱਲਬਾਤ ਹੈ ਕੀ ਨਹੀਂ। ਓਕੇ, ਮੋਟਰਸਾਈਕਲ ਹੋ ਗਿਆ ਸਟਾਰਟ ਹੋਣਾ ਤੇ ਉਹਦੀ ਬੈਟਰੀ ਧਰੀ ਆ ਬਾਈ ਇਹ 'ਚ ਧਰਦੀ। ਹੁਣ ਚੱਲਦੇ ਆ ਆਪਾਂ ਮਸਾਂ ਬਾਈ ਉੱਡ ਜਾਂਦੇ ਆ ਬਾਈ, ਪਹਾੜਾਂ ਵਿਚਾਲੇ ਫਸੇ ਪਏ ਆ, ਕੋਈ ਚਾਰਾ ਨਹੀਂ।
ਬਈ ਰੰਗ ਉੱਡ ਬਈ ਰੰਗ ਉੱਡ ਜਾਂਦੇ, ਸਾਧਨ ਖੜ ਜਾਂਦਾ।
ਉਧਰੋਂ ਹਾਰਨ ਹੁਰਨ ਘੱਟ ਵੀ ਆਈ ਹੋ ਇਹਦੇ ਵੀ, ਕਦੇ ਸਟਾਰਟ ਕਰਕੇ ਦੇਖ ਹੁਣ।
ਹੋਰ ਚੀਜ਼ਾਂ ਉਹ ਹੋਰ ਚੀਜ਼ ਨੇ ਹੋਰ ਆ ਯਾਰ।
ਲੈ ਹੋ ਗਿਆ ਵੀ ਪਹਾੜਾਂ ਵਿਚਾਲੇ ਫਸ ਗਏ ਸੀ ਅਸੀਂ। ਲਾ ਤੇ ਹਾਰਨ ਵੀ, ਲਾਈਟ ਵੀ ਬੰਦ ਕਰਤੀ। ਤੇ ਚਲੋ
ਆਹ ਬੰਦੇ ਦਾ ਦਿਮਾਗ ਕੰਮ ਕੀਤਾ ਬਾਈ ਮੇਰਾ, ਆਹ ਬੰਦੇ ਦਾ ਮੇਰਾ।
ਕਿਹੜੇ ਦਾ ਠੀਕ ਆ, ਚੱਲ ਚੱਲਦੇ ਆ ਬਾਈ। ਸਟਾਰਟ ਹੋ ਗਿਆ ਵਧੀਆ ਯਾਰ, ਮਾਤਾ ਰਾਣੀ ਨੇ ਕਿਰਪਾ ਹੀ ਕਰਤੀ ਕਿ ਨਹੀਂ। ਤੇ ਚੱਲਦੇ ਆ ਬਾਈ ਫਿਰ ਆਪਾਂ। ਕਿਉਂ ਬਾਈ ਠੀਕ ਆ, ਹੁਣ ਆਪਾਂ ਕੰਮ ਕਰਾਵਾਂਗੇ, ਦੁਕਾਨ ਦੇਖ ਲਈ ਜਿੱਥੇ ਵੀ ਹੈਗੀ। ਹਾਂਜੀ ਬਾਈ, ਅਸੀਂ ਆਖਿਆ ਗੁਰਦੁਆਰੇ ਜਾਣ ਤੋਂ ਪਹਿਲਾਂ ਪੱਗ ਪੁੱਗ ਬੰਨ ਲਈਏ ਤੇ ਆਪਾਂ ਪੱਗ ਪੁੱਗ ਬੰਨ ਲਈ ਆ। ਇਧਰ ਚਾਚੇ ਨੇ ਵੀ ਬੰਨ ਲਈ ਪੱਗ ਨੀਲੀ, ਇਧਰ ਬਾਪੂ ਜੀ ਜੱਸੂ ਨੇ ਵੀ ਬੰਨ ਲਈ। ਉਹ ਮੁੰਡਾ ਹੈਗਾ ਪੱਗ ਪਰਨਾ ਹੈ ਨਹੀਂ ਸੀ ਹੋਰ।
ਪੱਗ ਬੰਨ ਕੇ ਰੱਖਿਆ ਕਰ ਵੇ
ਤੇ ਦੱਸੋ ਕਿਵੇਂ ਲੱਗਾ? ਥੋੜੀ ਆਊਟ ਜੀ ਲੱਗ ਰਹੀ ਹੋਰ। ਆਹ ਮੁੰਡਾ ਹਾਲੇ ਤੱਕ ਟੋਪਾ, ਇਹ ਹੈਲਮਟ ਲੈ ਲਿਆ ਇਹਨਾਂ ਨੇ। ਤੇ ਚਲੋ ਚੱਲਦੇ ਆ, ਇੱਕ ਮੁੰਡਾ ਉਹ ਆ ਰਿਹਾ।
ਕਰ ਵੇ।
ਲੈ ਕਿੱਥੇ ਆਪਣਾ ਚੱਲੀ ਆ
ਭਾਰੀ ਵਾਲੀ ਆ ਫੜਾ ਕੀ ਦੀ ਹੈਗੀ।
ਨਿੱਗੂ ਦੀ ਆ। ਨਿੱਗੂ ਓਏ,
ਆਪਾਂ ਤਾਂ ਦੋ ਦੋ ਆ, ਉਹ ਦੋ ਦੋ ਆਪਾਂ ਤਾਂ।
ਉਹ ਦੋ ਦੋ ਆਪਾਂ ਤਾਂ।
ਫੇਰ ਵੀ ਚੱਕਰ ਹੁੰਦਾ।
ਚਲੋ ਜੀ, ਮਿਲਦੇ ਆ ਤੁਹਾਨੂੰ ਫਿਰ ਜਾ ਕੇ ਆਪਾਂ ਉੱਥੇ। ਮੁਸ਼ਕਲ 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 ਸਾਡੇ ਤੇ ਮੁਸ਼ਕਲ ਆ ਚੁੱਕੀ ਆ ਸਾਡੇ ਮੋਟਰਸਾਈਕਲ ਤੇ, ਪਰ ਸਾਡੇ ਨਾਲ ਹੀ ਹੋਣਾ ਹੁੰਦਾ ਇਹ। ਪਹਿਲਾਂ ਸਾਡੀ ਬੈਟਰੀ ਸੁੰਨ ਹੋ ਗਈ, ਹੁਣ ਸਾਡਾ ਮੋਟਰਸਾਈਕਲ ਪੈਂਚਰ ਹੋ ਗਿਆ।
ਐਂ ਕਰ, ਕੱਲਾ ਬੈਠ ਕੇ ਲੈ ਕੇ ਚੱਲ।
ਬਾਲੇ ਮਾੜੇ ਹਾਲਾਤ ਆ ਦੇਖੋ ਯਾਰ, ਇੱਥੇ ਸਾਡਾ ਸਲਿੱਪ ਖਾਣ ਲੱਗ ਗਿਆ ਮੋਟਰਸਾਈਕਲ ਆ, ਪੈਂਚਰ ਹੋਇਆ ਪਿਆ ਪੂਰਾ ਹੁਣ।
ਐਂ ਕਰ, ਕੱਲਾ ਬੈਠ ਕੇ ਚਲਾ, ਕੱਲਾ ਬੈਠ ਕੇ ਚਲਾ ਟੈਂਕੀ ਤੇ।
ਹੈ ਹੁਣ ਪੈਂਚਰ ਹੋ ਚੁੱਕਿਆ। ਹੁਣ ਯਾਰ ਦੇਖਦੇ ਆ ਹੱਲ ਹੁੱਲ ਕੱਢਦੇ ਆ ਕੋਈ ਆਪਾਂ।
ਇਕੱਠੀ ਹੋ ਜਾ ਮੁੜ ਕੇ।
ਨਾਲ ਦੇ ਦੋ ਜਣੇ ਆਪਣੇ ਅੱਗੇ ਲੰਘ ਗਏ, ਉਹਨੂੰ ਫੋਨ ਕੀਤਾ, ਆਉਂਦੇ ਨੇ। ਉਹਦੇ ਨੇੜੇ ਤੇੜੇ ਪੈਂਚਰ ਵਾਲੀ ਦੁਕਾਨ ਵੀ ਨਹੀਂ ਹੈਗੀ ਲੱਗਦਾ ਹੁਣ। ਤੇ ਕੋਈ ਗੱਲ ਨਹੀਂ, ਦੇਖਦੇ ਆ ਆਪਾਂ ਹੁਣ। ਮੂੰਹ ਉੱਡੇ ਜਾਂਦੇ ਨੇ ਯਾਰ ਹਨਾ, ਬੜਾ ਪੰਗਾ।
ਫਾਈਨਲ ਜੀਸੀਬੀ ਵਾਲਿਆਂ ਨੂੰ ਪੁੱਛਦੇ ਆ
ਮੈਂ ਸਲਿੱਪ ਜਿਹਾ ਕਾਹਦਾ ਖਾਦਾ, ਦੇਖ ਕੇ ਦੇਖਿਆ ਪੈਂਚਰ ਹੋ ਗਿਆ ਸਾਲਾ ਮੋਟਰਸਾਈਕਲ।
ਕੀ ਸੋਚ ਕੇ ਆਇਆ ਯਾਰ ਕਾਲੀ ਤੂੰ।
ਜਿੰਨੀਆਂ ਸੁੱਚ ਕੱਟ ਦੇ ਦੀ ਹੋਰ ਬਾਵਾ ਹੀ ਹੋ ਗਿਆ ਨਾ। ਹਾਂ ਤੇ ਮੰਮੀ ਇੱਕੋ ਲਖਤੀ ਪੈਂਚਰ ਹੋ ਗਿਆ, ਹਵਾ ਨਿਕਲ ਗਈ। ਜਿੰਨੀਆਂ ਮੁਸ਼ਕਲਾਂ ਸਾਡੇ ਨਾਲ ਆ। ਚਲੋ ਜੀ, ਦੇਖਦੇ ਹਾਂ ਅੱਗੇ ਗਾਂਹ ਫਿਰ। ਹਾਂਜੀ, ਉਹ ਜੇਸੀਬੀ ਲੱਗੀ ਹੋਈ ਆ, ਦੇਖੋ ਉੱਥੇ ਤੁਹਾਨੂੰ ਦਿਖ ਰਹੇ ਹੋਵੋਗੇ। ਉੱਥੋਂ ਜੇਸੀਬੀ ਨਾ ਪੱਥਰ ਜਿਹੇ ਸੱਟੀ ਜਾਂਦੀ ਆ ਇਹਦੇ ਵਿੱਚ, ਨਦੀ ਵਿੱਚ ਆ ਦੇਖੋ, ਉੱਥੋਂ ਰਿੜ ਕੇ ਆਏ ਨੇ ਹੋਰ ਪੱਥਰ ਇੱਕ ਦੋ। ਇੱਥੇ ਰੁਕਿਆ, ਹੁਣ ਸਾਡਾ ਮੋਟਰਸਾਈਕਲ ਪੈਂਚਰ ਹੋ ਗਿਆ, ਦੋ ਜਣੇ ਮੋਟਰਸਾਈਕਲ ਪੈਂਚਰ ਲਵਾਉਣ ਗਏ ਨੇ ਤੇ ਅਸੀਂ ਉਰੇ ਖੜ ਕੇ ਗਿਰੀਆਂ ਗੁਰੀਆਂ ਖਾਧੀਆਂ ਨੇ। ਹੁਣ ਭੁੱਖ ਲੱਗੀ ਜਾਂਦੀ ਆ, ਕਿਤੇ ਰੁਕੇ ਵੀ ਨਹੀਂ ਖਾਣ ਵਾਸਤੇ।
ਭੁੱਖ ਵਾਲੀ ਲੱਗ ਰਹੀ ਆ ਬਾਈ। ਮੇਰਾ ਤਾਂ ਐ ਜੀ ਕਰ ਰਿਹਾ ਵੀ ਇੱਥੋਂ ਕੋਈ ਨਾ ਪੱਤੇ ਪੁੱਤੇ ਤੋੜ ਕੇ ਖਾਣਾ ਬਾਈ ਯਾਰ, ਬਾਹਲੀ ਭੁੱਖ ਲੱਗ ਰਹੀ ਆ
ਹੋਰ
ਬਹੁਤ ਲੱਗੀ ਪਈ ਆ ਬਈ, ਲੰਗਰ ਵੀ ਨਹੀਂ
ਯਾਰ। ਇੱਥੇ ਕੁਝ
ਲੱਗੀ ਜਾਂਦੀ ਆ।
ਚੱਲਿਆ, ਲੰਗਰ ਤੇ ਅਸੀਂ ਪਿੱਛੇ ਛੱਡਿਆ।
ਖਾਣ ਨੂੰ ਵੀ ਨਹੀਂ ਹੈਗਾ। ਆਹ ਹੀ ਪੈਕਟ ਲਿਆਏ ਸੀ ਇੱਥੋਂ ਗਿਰੀਆਂ ਦਾ, ਉਹ ਵੀ ਹੁਣ ਖਾ ਲਿਆ।
ਹੋਰ ਉਹਦਾ ਭੁੱਖ ਜ਼ਿਆਦਾ ਹੀ ਲੱਗਣ ਲਾ ਜਾਂਦਾ ਨਾ, ਥੋੜੀ ਜਿਹੀ ਖਾ ਕੇ ਆ
ਹੋਰ ਜ਼ਿਆਦੀ ਲੱਗਣ ਲੱਗ ਗਈ ਭੁੱਖ ਯਾਰ।
ਹੋਰ ਲੰਗਰ ਤੇ
ਹੋਰ ਭੁੱਖ ਲੱਗੀ ਜਾਂਦੀ ਨੇ।
ਉਹ ਦਾ ਪੱਥਰ ਦੇਖ।
ਅਸੀਂ ਪਿੱਛੇ ਛੱਡ।
ਉਹ ਬੇਲਾਂ ਆਈਆਂ ਜੜੀਆਂ ਨੇ ਜੀ ਤੇ ਉਹ ਤੇ ਰੋ। ਸਤਿ ਸ੍ਰੀ ਅਕਾਲ।
ਲਾਈਕ ਕਰੋ, ਸ਼ੇਅਰ ਕਰੋ। ਅੱਛਾ,
ਜਿਵੇਂ ਕਹਦੇ ਚਾਚਾ ਲਾਈਕ ਕਰੋ, ਸ਼ੇਅਰ ਕਰੋ,
ਲਾਈਕ ਕਮੈਂਟ ਸ਼ੇਅਰ
ਕਹਦੇ ਕਹਦੇ ਸਬਸਕ੍ਰਾਈਬ ਕਰ ਦੋ, ਕਹਦੇ ਕਰ ਦੇਣਗੇ।
ਇਹ ਕਹੂਗਾ,
ਇੱਧਰ ਕਰ ਰਿਹਾ ਯਾਰ।
ਤੂੰ ਕਹਦੇ
ਇਹ ਕਹੂਗਾ।
ਕਹਦੇ ਤੂੰ।
ਕਰ ਦੋ ਬਈ ਯਾਰ, ਲਾਈਕ ਕਰ ਦੋ, ਸਬਸਕ੍ਰਾਈਬ ਕਰ ਦੋ ਯਾਰ।
ਮੁੰਡੇ ਨੂੰ ਫੋਲੋ ਕਰੋ, ਲਾਈਕ ਕਮੈਂਟ ਫੋਲੋ ਕਰੋ।
ਓਹੋ, ਮੂੰਹ ਮੱਚਣ ਲਾ ਤੈਨੂੰ।
ਠੀਕ ਆ ਬਾਈ।
ਵੀਰੇ ਪਾਣੀ ਕਿੱਥੋਂ ਲਈਏ?
ਪਾਣੀ ਦੀ ਬੋਤਲ ਆਪਾਂ ਨੂੰ ਚੱਕਣੀ ਚਾਹੀਦੀ ਆ।
ਉਹ ਬਿੱਲੂ ਪਹਾੜ ਵਾਲਾ
ਹਾਂ।
ਓ ਸਾਫ ਫੋਟੋ, ਮਿੱਟੀ ਕੱਚੀ ਪਹਾੜੀ ਆ, ਪਰ ਰੋ ਨੀਚੇ ਸੇ ਤਾਂ ਖਾਈ ਜੀ ਆ। ਦੇਖ ਲਓ ਇੱਧਰ ਖਾਈ।
ਆ ਜਾਓ ਤਾਂ
ਵਧੀਆ ਕੈਪਚਰ ਕਰੀ ਇਹਨੂੰ। ਸੋ ਹਾਂਜੀ ਗਾਇਸ, ਤੇ ਉਰੇ ਬਹੁਤ ਵੱਡਾ ਜਾਮ ਲੱਗਿਆ ਹੋਇਆ ਹੈ ਤੇ ਉਰੇ ਉਹ ਗਾਂ ਕਿਤੇ ਨਾ ਪਹਾੜ ਡਿੱਗ ਗਿਆ ਉਹ ਉੱਥੋਂ
ਅੱਗੇ ਬਾਈ ਪਹਾੜ ਡਿੱਗ ਗਿਆ ਜੀ, ਰਾਹ ਬਚੇ ਹੀ ਨਹੀਂ ਕਹਿੰਦੇ, ਰਾਹ ਬੰਦ ਹੋ ਗਿਆ, ਜਮਾਂ ਹੀ ਬੰਦ ਆ, ਬੜਾ ਔਖਾ ਰਾਹ।
ਹੈ। ਜਮੀ ਬੰਦ ਹੋ ਗਿਆ। ਅੱਛਾ, ਜਮੀ ਬੰਦ ਚੁੱਕਾ। ਹੁਣ ਉਰੇ ਖੜੇ ਆ ਅਸੀਂ ਹੈ।
ਫੋਟੋਆਂ ਦਿਖਾ ਉਹਨੂੰ, ਉਹਨੂੰ ਕਹ ਸਾਨੂੰ ਫੋਟੋਆਂ ਦਿਖਾ ਕਿੱਥੇ ਰਾਹ ਬੰਦ ਹੈਗਾ।
ਹੁਣ ਉਹ ਤਾਂ ਉੱਥੇ ਜਾ ਕੇ ਪਤਾ ਚੱਲੂ। ਹੁਣ ਕਹਿੰਦੇ ਲੱਗ ਗਿਆ ਨੇ ਘੰਟੇ ਘੰਟੇ, 2-3 ਘੰਟੇ ਲੱਗ ਜਾਣੇ ਕੱਲ।
ਉਹ ਹੁਣ ਤੈਨੂੰ ਕਿੱਥੋਂ ਦਿਖਾ ਦੂ।
ਆਹ ਦੇਖੋ ਜੀ, ਨਾਲ ਜੋੜੋ ਮਾੜਾ, ਨਾਲ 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 ਕਰ ਮਾੜਾ, ਨਾਲ ਤਾਂ ਕਰ। ਦੇਖੋ ਜੀ, ਆ ਡੈਮ ਆਈ ਇੱਧਰ, ਡੈਮ ਦੇ 6 ਗੇਟ ਨੇ, ਸਾਰੇ ਹੀ ਖੋਲੇ ਪਏ ਨੇ ਤੇ ਤਾਂ ਕਰਕੇ ਹੁੰਦਾ ਇਹ ਕੰਮ। ਠੀਕ ਓਏ, ਹਾਂਜੀ ਬਈ, ਆ ਟਰਨਲ ਚੋਂ ਲੰਘ ਲੰਘ ਕੇ ਨਾ ਗੁਫਾ ਏ ਚੋਂ ਮੂੰਹ ਦੇ ਹਾਲ ਦਿਖਾਉਣਾ ਤੁਹਾਨੂੰ, ਮਿੱਟੀ ਬਹੁਤ ਲੱਗ ਗਈ। ਆਹ ਦੇਖੋ, ਆਹ ਬਾਈ ਦੇ ਆਹ ਦੇ ਮਿੱਟੀ ਭਰਿਆ ਪਿਆ ਦੇਖੋ ਅੱਖਾਂ ਉੱਖਾਂ 'ਚ ਕਿ ਨਹੀਂ।
ਅੱਖਾਂ ਬਹੁਤ ਖਰਾਬ ਹੁੰਦੀਆਂ ਨੇ।
ਇੱਥੇ ਰੁਕਿਆ ਮਾੜਾ ਪਾਣੀ ਪੂਣੀ ਪੀਂਦੇ ਆ, ਕੁਛ ਖਾਣੇ ਪੀਂਦੇ ਆ, ਮਾੜਾ ਮੂੰਹ ਮਾ ਧੋਨੇ ਆ। ਮਿੱਟੀ ਬਹੁਤ ਬਾਬੇ, ਜਿੰਨੀ ਜਿੰਨੀ ਗਾਂਹ ਜਾਈ ਜਾਂਦੇ ਆ ਖਤਰਨਾਕ ਰਾਹ ਆਈ ਜਾਂਦੇ ਨੇ ਪੂਰੇ। ਪਹਾੜੀਆਂ ਕੀ ਰਾਹ 'ਚ ਪਹਾੜੀਆਂ ਡਿੱਗੀਆਂ ਪਈਆਂ ਨੇ। ਮੈਂ ਸ਼ੂਟ ਨਹੀਂ ਕਰ ਸਕਿਆ ਕਿਉਂਕਿ ਰਾਹ ਸਿੰਗਲ ਸੀ, ਥੋੜੀ ਹਿੱਲ ਜੁੱਲ ਹੁੰਦੀ ਆ, ਖਤਰੇ ਦਾ ਸੀ ਕੰਮ, ਇਸ ਕਰਕੇ ਮੈਂ ਕਰ ਨਹੀਂ ਸਕਿਆ ਸ਼ੂਟ। ਤੇ ਬਾਕੀ ਤੁਹਾਨੂੰ ਦਿਖਾਈ ਚੱਲਾਂਗੇ ਅਸੀਂ। ਹੈਂ, ਆਹ ਦੇਖੋ ਪਹਾੜ ਤੁਹਾਨੂੰ ਦਿਖਾਉਣਾ ਵਾਈਡ ਐਂਗਲ ਕਰਕੇ, ਆਹ ਦੇਖੋ ਪਹਾੜ ਦੇਖੋ।
ਤੂੰ ਸੱਚ ਕੱਟਿਆ ਮੈਂ ਦੇਖੀ।
ਆਓ ਬਾਈ, ਆਦਾ ਮੂੰਹ ਮਾ ਸਾਫ਼ ਕਰਨਾ, ਪਾਣੀ ਨਾਲ ਧੋਨੇ ਆ ਯਾਰ। ਚਲੋ ਦੇਖਦੇ ਆ ਫਿਰ। ਸੋ ਹਾਂਜੀ ਗਾਇਸ, ਤੇ ਅਸੀਂ ਥੋੜੀ ਦੂਰ ਆਏ ਤੇ ਸਾਨੂੰ ਲੰਗਰ ਮਿਲਿਆ। ਇੱਥੇ ਖੀਰ ਚੱਲੀ ਜਾਂਦੀ ਆ, ਗਾਂਹ ਜਾ ਕੇ ਦੇਖਦੇ ਆ ਕੀ ਲੰਗਰ ਆ ਕਿ ਨਹੀਂ, ਕੀ ਲੰਗਰ ਆ।
ਕੀ ਲੰਗਰ ਆ ਜੀ,
ਨਾਲ ਆਇਓ ਮੁੰਡਿਓ, ਆਇਓ ਲੰਗਰ 'ਚ, ਮਾਤਾ ਦਾ ਸ਼ੇਰ ਜੰਗਲ 'ਚ।
ਆਇਓ ਲੰਗਰ ਚ। ਹਾਂ
ਬਾਕੀ ਤੁਹਾਨੂੰ ਪਤਾ ਹੀ ਆ।
ਨੀਕੋ ਕਿਵੇਂ ਮਾਰਿਆ ਸੀ ਡਾਇਲੌਗ? ਬੜਬੜ ਵਾਲੇ ਕਹਿੰਦਾ ਲੰਗਰ ਚ।
ਦੇਖੋ ਯਾਰ ਪੂਰਾ ਮਤਲਬ ਘੈਂਟ ਆ, ਪਰ ਮੋਟਰਸਾਈਕਲ ਤੇ ਥੋੜਾ ਔਖਾ ਆ, ਜਿਹੜਾ ਪਹਿਲੀ ਵਾਰ ਆਇਆ ਨਹੀਂ ਔਖਾ ਹੀ ਆ। ਅੱਜ ਤੋਂ ਬਾਕੀ ਪੁੱਛ ਸਕਦੇ ਹੋ।
ਆ ਬਾਈ ਨਾਲ ਆਇਆ ਸਾਡੇ, ਪਹਿਲੀ ਵਾਰ ਆਇਆ।
ਇਹ ਵੀ ਨਾਲ ਭਰਿਆ ਟਨਲ 'ਚ ਅਸੀਂ ਕਰਾ ਉਹ ਲੰਘ ਉਹ ਦੇਖਦਾ ਡੈਡੀ ਪਿੱਛੇ ਆ ਪਿੱਛੇ ਆ, ਡਰੀ ਗਿਆ।
ਹੌਲ ਪੈਂਦੇ ਨੇ ਬਈ, ਡਰ ਲੱਗਦਾ।
ਮੈਂ ਉਹੀ ਦਿਲ ਛੱਡੀ ਬੇਟਾ, ਮੈਂ ਬਾਗ ਚੱਲ, ਮੈਂ ਉੱਤੇ ਗਾਂਹ ਜਾ ਕੇ ਰੁਕ ਜਾਂਗੇ,
ਹੋਰ ਵਾਲਾ ਦਿਲ ਛੱਡੀ
ਇੱਕ ਜਕਾਰਾ ਬੜਬੜ
ਬਾਹਰ
ਬੈਠਾ ਹੈਗਾ
ਵਾਲਿਆਂ ਦਾ, ਇੱਕ ਬੜਬੜ ਵਾਲਿਆਂ ਦਾ ਜਗਾਰਾ।
ਡਰਦਾ ਇਹ
ਕਹਿੰਦੇ ਮਾਤਾ ਦਾ ਸ਼ੇਰ ਜੰਗਲ 'ਚ ਤੇ ਬੜਬੜ ਵਾਲੇ
ਲੰਗਰ 'ਚ।
ਲੰਗਰ ਚ।
ਚਲੋ ਜੀ,
ਘਾਲ।
ਚਲੋ ਦੇਖਦੇ ਹਾਂ ਜੀ ਜਾ ਕੇ ਕੀ ਲੰਗਰ ਆ ਫਿਰ।
ਤਾਏ ਤੋਂ ਚੱਕ ਲਈ ਤਾਇਆ, ਪਲੇਟ ਰੱਖ ਲੈ ਮੜੀ ਥੱਲੇ।
ਆ ਜੱਸੂ ਬੈਠਾ, ਸੁਨੀਲ। ਲੰਗਰ ਕਹਿੰਦੇ ਕਾਲੀ ਦੇ ਮਨਪਸੰਦ ਲੱਗਿਆ ਹੋਇਆ ਚੌਲ ਦਾ, ਕੜੀ ਚੌਲ, ਕਾਲੀ ਦੇ ਪਸੰਦੀਦਾ ਕੜੀ ਚੌਲ ਕਿ ਨਹੀਂ।
ਕੜੀ ਚੌਲ।
ਆ ਨੀਕੂ ਬੈਠਾ ਬੰਨ ਕੇ ਮੜਾਸਾ।
ਨਾਲੇ ਨਦੀ ਚੱਲਦੀ ਆ, ਡਿੱਗਣ ਦਾ ਵੀ ਡਰ ਆ ਬਾਈ, ਨਾਲੇ ਖਾਈ ਜਾਂਦੇ।
ਤੇ ਆ ਬਾਈ ਪਹਾੜੀਆਂ ਨੇ ਲੰਗਰ ਲਾਇਆ ਹੋਇਆ ਯਾਰ, ਕੜੀ ਚੌਲ ਨੇ, ਨਾਲ ਖੀਰ ਚੱਲੀ ਜਾਂਦੇ ਉੱਤੇ। ਆ ਨਦੀ ਕਿਨਾਰੇ ਲੱਗਿਆ, ਨਦੀ ਦੇਖ ਲਓ। ਮੈਂ ਕਿਹਾ ਜਦੋਂ ਅਸੀਂ ਤੁਰੇ ਆ ਨਦੀ ਸਾਡੇ ਨਾਲ ਨਾਲ ਹੀ ਆ, ਪਤਾ ਨੀ ਨਦੀ ਨਾਲ ਅਸੀਂ ਆ, ਪਤਾ ਨੀ ਨਦੀ ਸਾਡੇ ਨਾਲ ਆ।
ਲਵੇ ਹੀ ਲੱਗ ਗਏ।
ਚਲੋ ਖਾਣੇ ਯਾਰ, ਭੁੱਖ ਭੁੱਖ ਬਹੁਤ ਲੱਗੀ ਆ ਸਾਨੂੰ। ਆਹ ਨੇ ਬਾਬੇ ਉਹ ਖਤਰਨਾਕ ਪਹਾੜੀਆਂ, ਡਰ ਵੀ ਫੁੱਲ ਲੱਗ ਰਿਹਾ ਲੇਕਿਨ ਮਜ਼ਾ ਵੀ ਆ ਰਿਹਾ, ਪਰ ਪਤਾ ਨਹੀਂ ਕਰੀਏ ਕੀ ਕਰੀਏ ਕੀ ਨਾ। ਦੇਖੋ ਕਨਫਿਊਜ਼ ਹੋਏ ਪਏ ਆ ਬਹੁਤ ਜ਼ਿਆਦਾ।
ਮਗਰ ਫੂਲ ਸਿੰਘ ਜਾਂ ਤੋੜਦਾ ਡੰਡਾ ਉਹਦਾ ਚੜ ਗਿਆ।
ਪਹਾੜੀਆਂ ਪੂੜੀਆਂ ਪੂਰੀਆਂ ਖਤਰਨਾਕ ਨੇ ਯਾਰ।
ਪਰ ਦੇਖ ਕੇ ਐਂ ਲੱਗਦਾ ਯਾਰ ਪੂਰੀ ਮਜ਼ੇ ਵੀ ਨੇ ਤੇ ਕੁਝ ਕਹਿਣ ਨੂੰ ਸ਼ਬਦ ਵੀ ਨਹੀਂ ਹੈਗੇ ਯਾਰ। ਰਿਕਸ ਵਾਲਾ ਗਾ, ਅਜੇ ਚਾਅ ਚਾਅ ਨਾਲ ਆ ਗਏ ਸੀ ਯਾਰ, ਚਾਅ ਚਾਅ ਨਾਲ ਆ ਗਏ। ਚਲੋ ਯਾਰ ਚੱਲਦੇ ਆ, ਕੁਝ ਨਹੀਂ ਹੁੰਦਾ, ਦੇਖੀ ਜਾਊਗੀ ਕੀ ਹਾਈਵੇ ਬਣੇ ਹੋਣਗੇ ਵੱਡੇ ਵੱਡੇ ਰਾਹ, ਪਰ ਸਿੰਗਲ ਰੋਡ ਆ ਉਰੇ। ਮੋਟਰਸਾਈਕਲ ਵਾਲਾ ਬਈ ਯਾਰ, ਬਈ ਜਿਹੜਾ ਮੋਟਰਸਾਈਕਲ 'ਚ ਆਊਂਗਾ ਆਪਦਾ ਰਿਕਸ ਨਾ ਆਇਓ, ਆਪਦੀ ਜ਼ਿੰਮੇਵਾਰੀ ਨਾਲ, ਕਿਉਂਕਿ ਅਸੀਂ ਵੀ ਪਹਿਲੀ ਵਾਰ ਸਾਡੇ ਵੀ ਅਸੀਂ ਆ ਗਏ ਚਾਅ ਚਾਅ ਨਾਲ। ਤੇ ਬਾਕੀ ਰੱਬ ਰਾਖਾ, ਕਿਉਂ ਵੀ ਬਾ ਪਹੁੰਚਣ ਵਾਲੀਆਂ ਥੋੜੀ ਟਾਈਮ ਨੂੰ 15-20 ਕਿਲੋਮੀਟਰ ਰਹਿ ਗਿਆ ਸਾਡਾ ਟਰੈਵਲ ਕਰਨਾ। ਬਾਕੀ ਕਿਤੇ ਕਿਤੇ ਰਾਹ ਵਧੀਆ ਆ ਜਾਂਦਾ, ਉੱਥੇ ਠੀਕ ਲੱਗਦਾ, ਕਿਤੇ ਕਿਤੇ ਜਮੀ ਸਿੰਗਲ ਸੜਕ ਹੁੰਦੀ ਆ, ਇੱਕ ਪਾਸੇ ਪਹਾੜ ਆ ਜਾਂਦਾ, ਇੱਕ ਪਾਸੇ ਨਦੀ ਆ ਜਾਂਦੀ ਆ, ਕੰਮ ਖਤਰੇ ਵਾਲੀ ਹੋ ਜਾਂਦਾ।